ਪੰਜਾਬ Congrass ਨੇ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਰ ਦਿੱਤਾ ਵੱਡਾ ਬਦਲਾਅ, ਜੋ ਜ਼ਿਲ੍ਹਾ ਪ੍ਰਧਾਨ ਨੂੰ ਦੇ ਦਿੱਤੀਆਂ ਵੱਡੀਆਂ ਜ਼ਿੰਮੇਵਾਰੀਆਂ। 2027 ਵਿਧਾਨ ਸਭਾ ਚੋਣਾਂ ਲਈ Congrass ਵਿੱਚ ਟਿਕਟਾਂ ਦੀ ਵੰਡ ਕਰੇਗਾ ਜ਼ਿਲ੍ਹਾ ਪ੍ਰਧਾਨ। ਨਵੇਂ ਜ਼ਿਲ੍ਹਾ ਪ੍ਰਧਾਨ ਲਾਏ ਜਾ ਰਹੇ ਨੇ, ਵਰਕਰਾਂ ਦੇ ਨਾਲ ਮੀਟਿੰਗਾਂ ਕਰਕੇ ਉਸ ਜ਼ਿਲ੍ਹੇ ਪ੍ਰਧਾਨ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਔਰ ਜਿੱਤ ਹਾਰ ਦਾ ਜ਼ਿੰਮੇਵਾਰ ਵੀ ਉਹ ਜ਼ਿਲ੍ਹਾ ਪ੍ਰਧਾਨ ਹੋਵੇਗਾ। ਜੋ ਰਾਹੁਲ ਗਾਂਧੀ ਦੇ ਵੱਲੋਂ ਇਹ ਪਹਿਲੀ ਵਾਰ ਬਦਲਾਅ ਕੀਤਾ ਗਿਆ ਹੈ, ਜਦੋਂ ਕਿ ਪਹਿਲਾਂ ਹਾਈ ਕਮਾਨ ਜਾਂ ਪੰਜਾਬ Congrass ਦਾ ਪ੍ਰਧਾਨ ਟਿਕਟਾਂ ਦੀ ਵੰਡ ਕਰਦਾ ਸੀ। ਹੁਣ ਪ੍ਰਧਾਨ ਜਾਂ ਹਾਈ ਕਮਾਨ ਨਹੀਂ ਕਰੇਗੀ, ਸਿਰਫ ਤੇ ਸਿਰਫ ਜ਼ਿਲ੍ਹਾ ਪ੍ਰਧਾਨ ਵੱਲੋਂ ਹੀ ਟਿਕਟਾਂ ਦਿੱਤੀਆਂ ਜਾਣਗੀਆਂ। ਕਿਸ ਤਰ੍ਹਾਂ ਬਦਲਾਅ ਕੀਤਾ ਗਿਆ ਹੈ, ਤੁਸੀਂ ਜੁੜੇ ਹੋ Lok - Rai news ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਤੁਹਾਡੇ ਕੋਲ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪੰਜਾਬ Congrass 2027 ਦੀਆਂ ਵਿਧਾਨ ਸਭਾ ਚੋਣਾਂ ਦੀ ਲਗਾਤਾਰ ਤਿਆਰੀ ਕਰ ਰਹੀ ਹੈ, ਆਪਣੇ ਜਥੇਬੰਦਕ ਢਾਂਚੇ ਦੇ ਵਿੱਚ ਲਗਾਤਾਰ ਬਦਲਾਅ ਕਰ ਰਹੀ ਹੈ। ਰਾਹੁਲ ਗਾਂਧੀ ਦੇ ਵੱਲੋਂ ਪੰਜਾਬ ਵਿੱਚ Congrass ਨੂੰ ਮਜ਼ਬੂਤ ਕਰਨ ਲਈ ਜੋ ਇਹ ਨਵੀਂ ਨੀਤੀ ਅਪਣਾਈ ਹੈ, ਜਦੋਂ ਹੀ 2027 ਦੀਆਂ ਵਿਧਾਨ ਸਭਾ ਚੋਣਾਂ ਦੀ ਟਿਕਟਾਂ ਦੀ ਵੰਡ ਹੁੰਦੀ ਹੈ, ਬਹੁਤ ਸਾਰੇ ਆਗੂ ਜਿਹੜੇ ਕਿ Congrass ਪਾਰਟੀ ਦੇ ਵਿੱਚ ਟਿਕਟ ਦੇ ਦਾਅਵੇਦਾਰ ਹੁੰਦੇ ਨੇ, ਪਰ ਜਦੋਂ ਟਿਕਟ ਇੱਕ ਨੂੰ ਦਿੱਤੀ ਜਾਂਦੀ ਹੈ ਤਾਂ ਦੂਸਰੇ ਆਗੂ ਜਾਂ ਤਾਂ ਪਾਰਟੀ ਛੱਡ ਜਾਂਦੇ ਨੇ ਤੇ ਜਾਂ ਫਿਰ ਉਸ ਉਮੀਦਵਾਰ ਦਾ ਵਿਰੋਧ ਕਰਦੇ ਨੇ, ਆਜ਼ਾਦ ਚੋਣ ਲੜਨ ਲੱਗ ਜਾਂਦੇ ਨੇ। ਜਿਸ ਨੂੰ ਲੈ ਕੇ Congrass ਦੇ ਵੱਲੋਂ ਇਹ ਬਦਲਾਅ ਕੀਤਾ ਗਿਆ ਕਿ ਹੁਣ Congrass ਦਾ ਜ਼ਿਲ੍ਹਾ ਪ੍ਰਧਾਨ ਹੀ ਪੰਜਾਬ ਦੇ ਵਿੱਚ ਟਿਕਟਾਂ ਦੀ ਵੰਡ ਕਰੇਗਾ। ਉਹ ਟਿਕਟਾਂ ਦੀ ਵੰਡ ਕਿਸ ਤਰ੍ਹਾਂ ਕਰੇਗਾ? ਸਾਰੇ ਹਲਕੇ ਦੇ ਵਿੱਚ ਜਿਹੜੇ ਟਿਕਟਾਂ ਦੇ ਦਾਅਵੇਦਾਰ ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਵਿੱਚੋਂ ਜਿਹੜਾ ਜਿੱਤਣ ਵਾਲਾ ਉਮੀਦਵਾਰ ਹੋਵੇਗਾ, ਉਸ ਨੂੰ ਟਿਕਟ ਦਿੱਤੀ ਜਾਵੇਗੀ ਔਰ ਉਸ ਦੇ ਨਾਲ ਸਾਰਿਆਂ ਨੂੰ ਸਹਿਮਤ ਕੀਤਾ ਜਾਵੇਗਾ। ਜਿਸ ਨੂੰ ਲੈ ਕੇ ਇਹ ਪਹਿਲੀ ਵਾਰ ਬਹੁਤ ਵੱਡਾ ਬਦਲਾਅ ਕੀਤਾ ਹੈ Congrass ਨੇ, ਜਦੋਂ ਕਿ ਹਾਈ ਕਮਾਨ ਜਾਂ ਰਾਜਾ ਵੜਿੰਗ ਜੋ Congrass ਦੇ ਪ੍ਰਧਾਨ ਨੇ, ਉਹ ਇਸ ਗੱਲ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਚੁੱਕੇ ਨੇ ਕਿ ਰਾਹੁਲ ਗਾਂਧੀ ਦੇ ਵੱਲੋਂ ਕੀਤਾ ਗਿਆ ਇਹ ਬਦਲਾਅ ਕਿੰਨਾ ਕੁ ਸਹੀ ਸਾਬਤ ਹੋਵੇਗਾ। ਜਦੋਂ ਕਿ ਹਰਿਆਣਾ ਦੇ ਵਿੱਚ Congrass ਦੀ ਜਿੱਤ ਪੱਕੀ ਸੀ, ਪਰ Congrass ਦੀ ਆਪਸੀ ਕਲੇਸ਼ ਦੇ ਕਾਰਨ ਹਰਿਆਣਾ ਦੇ ਵਿੱਚ Congrass ਆਖਰੀ ਹੰਡਿਆਂ ਤੇ ਜਾ ਕੇ ਉੱਥੋਂ ਜਿਹੜੀ ਇਹ ਪਿੱਛੇ ਡਿੱਗ ਗਈ ਔਰ ਸਰਕਾਰ ਬਣਾਉਣ 'ਚ ਖੁੰਝ ਗਈ, ਜਿਸ ਨੂੰ ਲੈ ਕੇ ਪੰਜਾਬ ਵਿੱਚ ਵੀ ਅਜਿਹਾ ਨਾ ਹੋਵੇ, ਇਸੇ ਕਰਕੇ ਰਾਹੁਲ ਗਾਂਧੀ ਦੇ ਵੱਲੋਂ ਇਹ ਬਦਲਾਅ ਕੀਤਾ ਗਿਆ। ਜਿਵੇਂ ਹੀ ਕੱਲ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ Congrass ਦੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਨਵਾਂ ਜੋ ਸਿਰਜਣ ਅਭਿਆਨ ਚਲਾ ਕੇ ਮਿਹਨਤੀ ਵਰਕਰਾਂ ਦੀ ਰਾਏ ਲਈ ਗਈ, ਇਹ ਵਿਚਾਰ ਜੋ ਸਾਬਕਾ ਮੰਤਰੀ ਰਾਜਸਥਾਨ ਦੇ ਤੇ Congrass ਕਮੇਟੀ ਦੇ ਜ਼ਿਲ੍ਹਾ ਸੰਗਰੂਰ ਦੇ ਅਬਜ਼ਰਵਰ ਲਾਏ ਗਏ ਨੇ ਜਗਦੀਸ਼ ਚੰਦਰ ਜਾਗੜ ਨੇ, ਜਿਹੜਾ ਕਿ ਵੱਖ-ਵੱਖ ਆਗੂਆਂ ਨਾਲ ਵਰਕਰ ਮੀਟਿੰਗ ਕਰਕੇ ਉਹਨਾਂ ਨੇ ਸੰਬੋਧਨ ਕੀਤਾ। ਉਹਨਾਂ ਨੇ ਦੱਸਿਆ ਕਿ ਉਹ ਜ਼ਿਲ੍ਹਾ ਸੰਗਰੂਰ ਵਿੱਚ ਜ਼ਿਲ੍ਹਾ ਪ੍ਰਧਾਨ ਬਣਾਉਣ ਲਈ ਵਰਕਰਾਂ ਦੀ ਰਾਏ ਲੈ ਰਹੇ ਹਨ, ਜੋ ਕਿ ਜ਼ਿਲ੍ਹਾ ਪ੍ਰਧਾਨ ਬਣਾਉਣ ਲੱਗਿਆਂ ਵੀ ਸਾਰੇ ਵਰਕਰਾਂ ਨੂੰ ਸਹਿਮਤੀ ਵਿੱਚ ਲਿਆ ਜਾਵੇਗਾ।
ਮਿਹਨਤੀ, ਇਮਾਨਦਾਰ ਆਗੂ ਤੇ ਜਿਹੜੇ Congrass ਪਾਰਟੀ ਨਾਲ ਮਜ਼ਬੂਤ ਹੋ ਕੇ ਚੱਲ ਰਹੇ ਨੇ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜਾ ਸਕੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜ਼ਿਲ੍ਹਾ ਪ੍ਰਧਾਨ ਹਰ ਜ਼ਿਲ੍ਹਾ ਪੱਧਰ ਦੀਆਂ ਟਿਕਟਾਂ ਵੀ ਵੰਡੇਗਾ ਔਰ 2027 ਦੇ ਵਿਧਾਨ ਸਭਾ ਚੋਣਾਂ ਦੀਆਂ ਟਿਕਟਾਂ ਦੇ ਵਿੱਚ ਜੇਤੂ ਉਮੀਦਵਾਰ, ਉਹਨਾਂ ਦੇ ਬਾਰੇ ਵੀ ਉਹ ਲਿਸਟ ਤਿਆਰ ਕਰੇਗਾ ਔਰ ਜਿੱਤ ਹਾਰ ਦੀ ਜ਼ਿੰਮੇਵਾਰੀ ਵੀ ਉਸ ਜ਼ਿਲ੍ਹਾ ਪ੍ਰਧਾਨ ਦੀ ਹੋਵੇਗੀ। ਉਹਨਾਂ ਵਰਕਰਾਂ ਦੀ ਰਾਏ ਲੈ ਕੇ ਇਹ ਮੀਟਿੰਗ ਕੀਤੀ ਜਾ ਰਹੀ ਹੈ। ਵੱਖ-ਵੱਖ ਜੋ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਲਾਏ ਜਾਣੇ ਨੇ, ਮੀਟਿੰਗਾਂ ਵਿੱਚ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ, ਕਾਂਗਰਸ ਦੀ ਪੂਰੀ ਲੀਡਰਸ਼ਿਪ ਮੌਜੂਦ ਸੀ।